ਇਹ ਨਾਕਾ ਲੱਗਾ ਸੀ, ਨਾਕੇ ਤੋਂ ਭਜਾ ਕੇ ਲੈ ਗਏ ਸੀ ਤੇ ਜਾ ਕੇ ਬਾਈਪਾਸ ਹੋਇਆ, ਖੰਡਿਆਲ ਬਾਈਪਾਸ।
ਉਹ ਛੋਟੇ।
ਵੀਰੇ, ਉਹਨਾਂ ਨੇ ਫੋਨ ਫੜ ਕੇ ਰੱਖ।
ਸਾਹਿਬ ਹੁਣੀ ਜਾਣ ਕੇ ਵੇਲਾ ਹੁਣ ਗੱਲ ਦਾ ਸੰਕਟ ਬਣਾਈ ਜਾਣ ਡੇ ਆ। ਸਾਹਿਬ ਜੀ, ਨਾ ਲਾਓ ਮਾਲਕੋ।
ਇਹ ਅਲਾਊਡ ਹੀ ਨਹੀਂ ਹੈਗੀ ਇਹ।
ਚਲੋ ਨਹੀਂ ਲੋੜ ਹੈਗੀ ਸਾਹਿਬ ਜੀ, ਮੰਨ ਗਿਆ ਜੀ ਸਾਹਿਬ ਜੀ ਤੁਹਾਡੀ।
ਜਿਹੜੀ ਚੀਜ਼ ਨਹੀਂ ਅਲਾਊਡ ਹੈਗੀ, ਨਹੀਂ ਅਲਾਊਡ ਹੈਗੀ।
ਇੱਕ ਮਿੰਟ ਖੜ ਜਾ।
ਯਾਰ, ਕੋਈ ਇੱਕ ਅੱਧਾ ਸ਼ੌਂਕ ਹੁੰਦਾ, ਇੰਨੇ ਸ਼ੌਂਕ ਹੁੰਦੇ ਆ।
ਹਾਂਜੀ, ਮੈਂ ਇੰਸਪੈਕਟਰ ਸੁਰਿੰਦਰ ਸਿੰਘ, ਟ੍ਰੈਫਿਕ ਇੰਚਾਰਜ ਬਟਾਲਾ ਜੀ। ਇਹ ਗੱਡੀ ਇੱਥੇ ਨਾਕਾਬੰਦੀ ਕੀਤੀ ਸੀ, ਇੱਥੋਂ ਇਹਨੂੰ ਛੋਟੇ ਹਾਥੀ ਨੂੰ ਹੱਥ ਦਿੱਤਾ ਹੈ, ਇਹ ਭਜਾ ਕੇ ਲੈ ਗਿਆ ਜੀ। ਤੇ ਫਿਰ ਇਹਨੂੰ ਪਤਾ ਨਹੀਂ ਲੱਗਣ ਤਾਂ ਫਿਰ ਇਹਦੇ ਮਗਰ ਗੱਡੀ ਲਾ ਕੇ ਤੇ ਉਹ ਸ਼ੂਗਰ ਮਿਲ ਤੋਂ ਇਹਨੂੰ ਫੜ ਕੇ ਲਿਆਂਦਾ ਜੀ।
ਕਿੰਨੇ ਕਿਲੋਮੀਟਰ ਭਜਾਈ?
ਇਹ 5-6 ਕਿਲੋਮੀਟਰ, 4-5 ਕਿਲੋਮੀਟਰ ਲੈ ਗਿਆ ਸੀ। ਹੁਣ ਲਿਆ ਕੇ ਤੇ ਹੁਣ ਰੋਈ ਜਾਂਦਾ ਵੀ ਮੇਰਾ ਇਹੋ ਹੀ ਰੁਜ਼ਗਾਰ ਹੈ। ਤੇ ਹੁਣ ਇਹਦਾ ਨਕਦ ਇਹਨੂੰ ਜੁਰਮਾਨਾ ਫਾਈਨ ਕਰਕੇ ਤੇ ਇਹਨੂੰ ਭੇਜਣ ਲੱਗੇ ਜੀ।
ਇਹ ਬੱਚੇ ਸਕੂਲ ਦੀ ਵੈਨ?
ਆ ਸਕੂਲ ਦੀ ਵੈਨ ਹੈ ਜੀ। ਬਸ ਹੁਣ ਬੱਚਿਆਂ ਤੋਂ ਬਿਨਾਂ ਹੀ ਸਹੁਰਿਆਂ ਤੋਂ ਆਂਦਾ ਮੈਂ ਆਉਣ ਡਿਆ ਹਾਂ। ਤੇ ਉਹ ਹੁਣ ਇਹਦਾ ਫਾਈਨ ਪਾਉਂਦੇ ਜੀ ਇਹਨੂੰ।
ਕਿੰਨੇ ਕੁ ਨਾਕੇਬੰਦੀ ਕੀਤੀ?
ਨਾਕੇਬੰਦੀ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਨਾਕੇ ਚਲਾਨ ਦੇ ਕੀਤੇ ਜਾ ਰਹੇ ਨੇ। 15-20 ਇੱਥੇ ਕਰਦੇ, ਬਾਕੀ ਵੀ ਨਾਕਿਆਂ ਤੇ ਹੋਣ ਡਏ ਨੇ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ?
ਬਸ ਮੈਂ ਤੇ ਇਹੋ ਅਪੀਲ ਕਰਨਾ ਵੀ ਸਾਡਾ ਸਾਥ ਦਿਓ ਜੀ, ਅਸੀਂ ਤੁਹਾਡੇ ਭਲੇ ਲਈ ਖਲੋਤੇ ਹਾਂ ਤੇ ਸਾਡਾ ਸਾਥ ਦਿਓ, ਕਾਨੂੰਨ ਦੀ ਉਲੰਘਣਾ ਨਾ ਕਰੋ, ਟਰੈਕਟਰਾਂ ਤੇ ਡੈਕ ਨਾ ਲਾਓ ਜਾਂ ਹੋਰ ਵੀ ਜਿਹੜਾ ਤਿੰਨ ਤਿੰਨ ਬਹਿੰਦੇ ਨੇ ਜਾਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਗੀਆਂ, ਉਹਨਾਂ ਨੂੰ ਲਾਓ ਆਪਣੀਆਂ ਨੂੰ, ਤਾਂ ਕਿ ਸਾਰੇ ਆਪ ਆਪਣੇ ਸਹੀ ਤਰੀਕੇ ਨਾਲ ਚੱਲ ਸਕਣ।
ਆਹ ਗੱਡੀ ਲੱਗੀ ਸਾਹਿਬ ਸਾਹਮਣੇ।
ਕੀ ਕਰਦੇ ਹੋ ਤੁਸੀਂ?
ਹਾਂਜੀ।
ਇਹ ਗੱਡੀ 'ਚ ਕੀ ਕਰਦੇ ਹੋ?
ਸਾਹਿਬ ਜੀ, ਬੱਚੇ ਲਏ ਸਕੂਲ ਦੇ। ਹਾਂਜੀ, ਲਿਟਲ ਮਿਲੇਨੀਅਮ ਸਕੂਲ ਦੇ। ਸਾਹਿਬ ਜੀ, ਮੈਂ ਨਾ ਆਪਣੇ ਸਹੁਰਿਆਂ ਤੋਂ ਆਉਂਦਾ ਵਡਾਲਾ ਗ੍ਰੰਥੀਆਂ ਤੋਂ, ਮੇਰੀ ਵਾਈਫ ਨੂੰ ਛੱਡ ਕੇ ਆਉਣ ਡਿਆ, ਮੇਰੀ ਗੁੜੀਆ ਨਹੀਂ ਠੀਕ ਤੇ ਉਹ ਮੋਟਰਸਾਈਕਲ ਸਾਹਿਬ ਜੀ ਹਵਾ ਪੈਂਦੀ ਤੇ ਮੈਂ ਕਿਹਾ ਚੱਲ ਗੱਡੀ 'ਚ ਛੱਡ ਆਉਂਦੇ ਆ, ਹਵਾ ਨਾ ਪਏਗੀ। ਗੁੜੀਆ ਠੀਕ ਨਹੀਂ ਕਾਫੀ ਦਿਨਾਂ ਤੋਂ। ਤੇ ਮੈਂ ਕਿਹਾ ਉਹ ਅੱਗੇ ਮੈਂ ਇੱਧਰ ਨੂੰ ਦੀ ਆਇਆ ਪਿੰਡਾਂ ਦੇ ਵਿੱਚੋਂ ਦੀ ਤੇ ਹੁਣ ਮੈਂ ਇੱਧਰ ਨੂੰ ਆ ਗਿਆ। ਜਾਣ ਲੱਗਾ, ਮੈਂ ਕਿਹਾ ਬਾਹਰ ਬਾਹਰ ਲੰਘ ਜਾਂਦੇ ਆ ਤੇ ਸਾਹਿਬ ਹੁਣਾਂ ਨਾਕਾ ਲਾਇਆ ਸੀ, ਮੇਰੇ ਕੋਲ ਗਲਤੀ ਹੋ ਗਈ, ਮੈਂ ਗੱਡੀ ਨਹੀਂ ਰੋਕੀ ਸਾਹਿਬ ਜੀ। ਸਾਹਿਬ ਹੁਣਾਂ ਮਗਰ ਜਾ ਕੇ ਮੇਰੀ ਗੱਡੀ ਰੋਕੀ।
ਕਿੰਨੇ ਕਿਲੋਮੀਟਰ?
2-3 ਕਿਲੋਮੀਟਰ ਸਾਹਿਬ।
ਕਿਉਂ ਭਜਾਈ ਸੀ ਗੱਡੀ?
ਉਹ ਸਾਹਿਬ ਜੀ ਵੈਸੇ ਅੱਗੇ ਚਲਾਨ ਹੋਇਆ, ਆਰਟੀਓ ਸਾਹਿਬ ਨੇ ਕੀਤਾ ਚਲਾਨ। ਹਾਂਜੀ।
ਸਾਹਿਬ ਜੀ, ਇੰਨੇ ਪੈਸੇ ਹੈ ਨਹੀਂ ਸਾਹਿਬ ਜੀ, ਮੈਂ ਵੀ ਕਿੱਥੋਂ ਦੇਣੇ ਸਾਹਿਬ ਉਹਨਾਂ ਨੇ ਪੈਸੇ ਨੇ।
ਪੁਲਿਸ ਦਾ ਕੋਈ ਡਰ ਨਹੀਂ?
ਨਹੀਂ, ਡਰ ਆ ਸਾਹਿਬ ਜੀ।
ਫਿਰ ਭਜਾਉ।
ਡਰ ਪੈ ਜਾਂਦਾ, ਪਾ ਦਿੰਦੇ ਆ ਸਾਹਿਬ ਹੁਣੀ ਆਪੇ ਹੀ।